ਦੱਸ ਕੇ ਤਾਂ ਦੱਸੋ ਕਿ ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ ਮੇਰਾ ਬ੍ਰਦਰ ਹੈ ਤੇ 8 ਦਿਨ ਹੋ ਗਏ ਕਹਿੰਦਾ ਮੈਂ ਬਿਮਾਰ ਆ ਤੇ ਰੋਜ਼ ਜਾਂਦਾ ਸੀ ਗਾਰਦ ਲਾਉਣ ਡਾਕਟਰ ਸਾਹਿਬ ਕੋਲ ਰੋਜ਼ ਲੱਗੀ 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 ਸਕੋਟੀਨ ਜਾਰ ਜੀ ਗਰਜੀਤ ਬਰਾੜ ਜਿਹੜਾ ਸਾਨੂੰ ਤੇ ਪਤਾ ਨਹੀਂ ਪਤਾ ਲੱਗਾ ਕਿ ਉਹਨੇ ਉਹਦੀ ਗਾਰਡ ਨਹੀਂ ਲਾਈ ਨਹੀਂ ਗਾਰਡ ਨਹੀਂ ਲਾਈ ਉਹਦੀ ਮੈਂ ਤਾਂ ਪ੍ਰਸ਼ਾਸਨ ਨੂੰ ਇਹ ਹੀ ਕਹਿੰਦਾ ਬੇਨਤੀ ਕਰਦਾ ਕਿ ਕਿਸੇ ਹੋਰ ਸਾਡਾ ਤੇ ਸਾਡਾ ਸਾਡਾ ਹੁਣ ਸਾਡਾ ਜੋਨ ਹੋ ਗਿਆ ਗਾਂ ਹੋਂ ਵਾਲੇ ਜਿਹੜਾ ਜਿੰਨਾਂ ਦਾ ਇਹਨਾਂ ਦੇ ਬੱਚੇ ਨਾ ਮਰਨ ਸਾਡਾ ਬੰਦਾ ਚਲ ਗਿਆ ਸਾਡਾ ਬੰਦਾ ਚਲ ਗਿਆ ਹੁਣ ਕੀ ਕਰ ਸਕਦੇ ਆ ਤੁਹਾਨੂੰ ਲੱਗਦਾ ਜੀ ਟਾਈਮ ਨਾਲ ਇਲਾਜ ਹੋ ਜਾਂਦਾ ਤੇ 8 ਦਿਨ ਪਹਿਲੋ ਆ ਜਾਂਦਾ ਤੇ ਬਚਾਅ ਹੋ ਜੈਣਾ ਕੁਛ ਨਾ ਕੁਛ ਤੇ ਬਚਾਅ ਹੋ ਜੈਣਾ ਬੜੀ ਵੱਡੀ ਲਾਇ ਪ੍ਰੋਵਾਈਡ ਜੀ ਉਹਨਾਂ ਦੀ ਮਾੜੀ ਮੋਟੀ ਥੋੜੀ ਇਹ ਦਿਨੋਂ ਦੀ ਕੋਈ ਨਾ ਕੋਈ ਨਜ਼ਰ ਆਂਦੇ ਕਿਸ ਤਰ੍ਹਾਂ ਵੇਖਦੇ ਹੋ ਇਹ ਬੜੇ ਮਾੜੇ ਦਿਨ ਵੇਖਣ ਨੇ ਜਿਹੜੀ ਸਿੱਧੀ ਗੱਲ ਸਾਨੂੰ ਉਹ ਥੋੜੀ ਦਿਖਣਾ ਸਾਡਾ ਭਰਾ ਗਿਆ ਆ ਉਹਨਾਂ ਦਾ ਕੀ ਗਿਆ ਵਿਆਹ ਆ ਜੀ ਵਿਆਹ ਆ ਜੀ ਬੱਚੇ ਕੋਈ ਬੱਚਾ ਨਹੀਂ 8-9 ਮਹੀਨਿਆਂ ਕੇ ਵਿਆਹ ਹੋਏ ਨੂੰ ਮੰਗੀ ਮੰਗ ਕੀ ਕਰਦੇ ਬੱਚੇ ਮੰਗ ਕੋਈ ਨਹੀਂ ਮਤਲਬ ਇਹੋ ਮੰਗੇ ਇਹੋ ਹੀ ਆ ਹੱਡੀ ਕੀ ਬਰਾਡ ਤੇ ਜੋ ਵੀ ਐਕਸ਼ਨ ਉਕਸ਼ਨ ਲੈਣਾ ਲੈਣਾ ਸਰਕਾਰਾਂ ਲੈਣ ਜੋ ਵੀ ਪ੍ਰਸ਼ਾਸਨ ਲੈਣ ਮੰਗੇ ਉਹ ਕਰਦੇ ਸਕਿਉਰਟੀ ਗਾਰਡ ਜਿਹਨੇ ਗਾਰਦ ਲਉਣੀ ਹੈ ਉੱਤੇ ਕਾਰਵਾਈ ਹੋਣੀ ਚਾਹੀਦੀ ਸਾਡੇ ਤੋਂ ਕਿਸੇ ਹੋਰ ਨਾ ਹਾਂ ਗਾਂ ਤੋਂ ਕਿਸੇ ਹੋਰ ਨਾ ਹੋਵੇ ਨਾ ਆਪੀ ਰਹਿਣਾ ਵਾਲੀ ਵਿੱਚ ਤੇ ਹੋਰ ਇਹ ਤੇ ਮੈਂ ਸਰ ਮੜਾ ਗਿਆ ਤੇ ਬਰੀਕ ਡਿਊਟੀ ਟਾਣੀ ਜੋ ਸਾਨੂੰ ਸਰ ਡਿਊਟੀ ਸਰ ਇਹਦੇ ਤੋਂ ਥੋੜਾ ਬਲੀਵ ਕਰ ਦਿਓ ਨਾ ਸਰ ਥੋੜਾ ਦੱਸੋ ਥੋੜੀ ਬਲੀਵ ਹੋਣਾ ਜੀ ਥੋੜਾ ਕਿਤਾ ਦੱਸ ਦਿਓ ਸਰ ਹੋਇਆ ਕੀ ਹੈ ਉਹ ਕਹਿੰਦੇ ਸਕਿਉਰਟੀ ਗਾਰਡ ਦੀ ਲਾਪਰਵਾਹੀ ਨਾ ਹੈ ਇਹ ਉਹ ਡੀਡੀਆ ਦੀ ਕਾਫੀ ਉਪਸਟੈਂਡ ਹੈ ਡਾਇਰੈਕਟ ਫੋਟੋਸ਼ਟ ਕਰਾ ਲੈਂਦੇ ਨਹੀਂ ਉਹ ਮੇਰੀ ਨਾ ਉਹ ਰਹਿ ਗਈ ਲੱਖੇ ਕੋ ਇਹਨਾਂ ਦੇ ਬੰਦੇ ਆ ਵੀ ਅਹੀਂ ਕਿਤੇ ਖਰਾਬ ਨਾ ਹੋ ਜੇ ਪਰੇਸ਼ਾਨ ਨਾ ਹੋ ਜੇ ਹਰਿਆਣਵੀ ਚੋਪੜੀ ਇਹ ਗੱਲ ਹੈ ਜੀ ਮਤਲਬ ਪਾਪਾ ਕੱਲਾ ਹੈਗਾ ਕੀ ਕਰੂ ਇੱਕ ਕੱਲਾ ਬੰਦਾ ਸੁੱਤ ਕੇ ਮਰ ਗਿਆ ਉਹਨਾ ਇਨਾ ਇਨਾ ਮੂਹ ਚੋੜਾ ਆਹ ਸਾਫ ਦੱਸਿਆ ਆ ਉਹ ਇਹ ਜਦੋਂ ਪਰੇਸ਼ਾਨੀ ਹੋ ਗਈ ਮਨੁੰਡਾ ਕਬੱਡੀ ਦਾ ਪਲੇਅਰ ਸੀਗਾ ਰਜਿੰਦਰ ਕੁਮਾਰ ਸੀ ਇਹਨਾਂ ਭਾਈ ਸਾਹਿਬ ਦਾ ਬੇਟਾ ਸੀ ਇਹਨਾਂ ਤੁਹਾਡਾ ਭਾਈ ਪਰਮੇਸ਼ਰ ਮਾ ਅੰਦਰ ਐਮਰਜੈਂਸੀ ਉਹਨਾਂ ਲੈ ਕੇ ਆਏ ਇੱਥੇ ਉਹਨਾਂ ਨੇ ਡਾਕਟਰਾਂ ਨੇ ਮਿਤਰ ਪੁੱਛ ਕਰਦਾ ਉਹ ਕਹਿੰਦੇ ਇੱਕ ਹਫ਼ਤੇ ਤੋਂ ਬਿਮਾਰ ਹੈਗੇ ਪਰ ਉਹਨਾਂ ਨੂੰ ਕਿਸੇ ਵੀ ਮੈਡੀਕਲ ਸਹਾਇਤਾ ਨਹੀਂ ਦਿੱਤੀ ਇੱਕ ਹਫ਼ਤੇ ਤੋਂ ਬਿਮਾਰ ਨਹੀਂ ਇੱਕ ਹਫ਼ਤੇ ਤੋਂ ਜਿਹੜਾ ਦਾਖਲ ਹੀ ਉਹ ਪਹਿਲਾਂ ਦਾਖਲ ਹੀ ਇੱਕ ਦਿਨ ਦਾਖਲ ਹੀਗਾ ਤੋ ਬਾਕੀ ਜਿਹੜੇ ਉਹ ਕਹਿੰਦੇ ਤੇ ਦੂਜੇ ਜਿਹੜੇ ਐਮਰਜੈਂਸੀ ਬਿਮਾਰ ਹੋਏ ਉਹਨਾਂ ਨੂੰ ਫੜਾਫੜ ਇੱਥੇ ਲੈ ਕੇ ਆਏ ਤੇ ਉਹ ਉਹਦੀ ਡੈਥ ਹੋ ਗਈ ਡਾਕਟਰਾਂ ਨੇ ਉਹਨੇ ਹਫ਼ਤਾ ਪਹਿਲਾਂ ਦੀ ਕਹਿ ਰਹੇ ਉਹ ਤਾਂ ਕੋਈ ਸੁਜੀਤ ਬਰਾੜ ਉਹ ਫਿਰ ਡਾਕਟਰ ਦੱਸਣਗੇ ਨਾ ਜੀ ਉਹਨੇ ਕਿਹੜਾ ਇਲਾਜ ਕੀਤਾ ਤੁਹਾਡਾ ਇਲਾਜ ਉਹ ਮਤਲਬ ਕਿ ਉਹਨਾਂ ਨੇ ਮੈਡੀਕਲ ਨਹੀਂ ਕੀਤਾ ਉਹ ਡਾਕਟਰ ਨੇ ਜਿਹੜਾ ਇਲਾਜ ਕੀਤਾ ਨਾ ਉਹ ਡਾਕਟਰਾਂ ਨੇ ਸਲਿੱਪਾਂ ਲਾਈਆਂ ਨਾਲ ਸਿਕਿਉਰਿਟੀ ਗਾਰਡ ਦੇ ਕਹਿ ਰਹੇ ਸੀ ਸਿਕਿਉਰਿਟੀ ਗਾਰਡ ਨਹੀਂ ਸਿਕਿਉਰਿਟੀ ਗਾਰਡ ਜਦੋਂ ਲਾਇਆ ਜਾਂਦੇ ਆ ਉਤੋਂ ਉਸੇ ਵਾਲੇ ਭੇਜਿਆ ਜਾਂਦਾ ਐਮਰਜੈਂਸੀ ਤੁਰੰਤ ਗਾਰਡ ਲਾ ਕੇ ਤੇ ਐਮਰਜੈਂਸੀ ਐਮਬੂਲੈਂਸ ਲੈ ਡਾਕਟਰਾਂ ਨੇ ਇਥੇ ਮਤਲਬ ਉਹਨਾਂ ਨੂੰ ਕੀਤਾ ਕਿ ਡੈਥ ਹੋ ਗਈ ਹੈ ਜੀ ਜਾਂ ਰਸਤੇ 'ਚ ਹੋਈ ਹੈ ਜਾਂ ਆਉਂਦੇ ਆ ਰਹੇ ਨੇ ਡੈੱਡ ਬੋਡੀ ਡਾਇਰੈਕਟ ਜੇਲ੍ਹ ਨਹੀਂ ਉਹਨਾਂ ਦੇ ਕਹਿਣ ਦੀ ਨਹੀਂ ਗੱਲ ਡਾਕਟਰ ਡਾਕਟਰ ਦੱਸਣਗੇ ਪੋਸਟਮਾਰਟਮ ਦੇ ਵਿੱਚ ਆ ਜਾਣਾ ਕਿਦੋਂ ਮੌਤ ਹੋਈ ਕਿੰਨੇ ਵਜੇ ਹੋਈ ਕੀ ਕਾਰਨ ਹੀ ਮੌਤ ਦਾ ਇਹ ਤਾਂ ਛੋਟੀ ਗੱਲ ਹੈ ਠੀਕ ਹੈ ਨਾਮ ਦੱਸੋ ਬਈ ਅਸੀਂ ਵੱਲੇ ਤੋਂ ਜੀ ਹਾਂਜੀ ਇਹ ਨਾਮ ਜੀ ਤੇ ਜੁਨਰੇ ਸਿੰਘ ਮੇਰਾ ਨਾਮ ਅੰਗਰੇਜ਼ ਸਿੰਘ ਤੇ ਬੇਨਤੀ ਇਸ ਤਰ੍ਹਾਂ ਜੀ ਇਹ ਇਸ ਤਰ੍ਹਾਂ ਆਮ ਵੀ ਇਹ ਜਿਹੜਾ ਬੇਟਾ ਸੀ ਸਾਡੇ ਰਿਲੇਟਿਵ ਸੀ ਇਹਨਾਂ ਦਾ ਸਾਡੀ ਮਾਸੀ ਦਾ ਪੋਤਰਾ ਸੀ ਤੇ ਇਹ ਇਹਨਾਂ ਦੇ ਡੈਡੀ ਮੁਤਾਬਕ ਆਹ ਦੇ ਡੈਡੀ ਨੇ ਆਪ ਆਪਣਾ ਹਾਂਜੀ ਪਰਮੇਸ਼ ਕੁਮਾਰ ਆਜੂ ਰਾ ਤੇ ਇਹ ਜਦੋਂ ਅਸੀਂ ਨੰਦਪੁਰ ਸਾਹਿਬ ਗਏ ਹਾਂ ਤੇ ਰਾਤੀ ਇਹਨਾਂ ਨੂੰ ਸਾਨੂੰ ਪਤਾ ਲੱਗਾ ਤੇ ਰਾਤੀ ਜਦੋਂ ਪਤਾ ਲੱਗਾ ਤੇ ਫਿਰ ਇੱਥੇ ਸਿਰੇ ਆਏ ਆ ਤੇ ਲਾਸ਼ਾਂ ਵੇਖਣਯੋਗ ਨਹੀਂ ਆ ਕਿੰਨੀਆਂ ਲਾਸ਼ਾਂ ਆ ਚਾਰ ਲਾਸ਼ਾਂ ਆਈਆਂ ਜੀ ਜੇਲ ਦੇ ਹੀ ਅੰਗੇਲੀ ਕਰਕੇ ਕੀ ਹਾਲ ਚਾਰ ਲਾਸ਼ਾਂ ਆਈਆਂ ਤਿੰਨ ਕੱਲ ਆਈਆਂ ਇੱਕ ਅਜਾਈ ਦੱਸਣ ਮੁਤਾਬਕ ਇਹਨਾਂ ਦੇ ਪਰਿਵਾਰ ਵੱਲੋਂ ਤੇ ਇਹ ਅਸੀਂ ਬੇਨਤੀ ਕਰਦੇ ਆ ਚੋਣ ਕਮਿਸ਼ਨ ਨੂੰ ਇਸ ਵੇਲੇ ਸਾਡੇ ਪੰਜਾਬ ਸਰਕਾਰ ਦੇ ਵਿੱਚ ਕਿਉਂ ਜਾਬਤਾ ਲੱਗਾ ਅਸੀਂ ਤੁਹਾਡੇ ਮਾਦਮ ਰਾਈ ਚੋਣ ਕਮਿਸ਼ਨ ਰਾਈ ਨੂੰ ਬੇਨਤੀ ਕਰਦੇ ਆ ਕਿ ਇਹਤੇ ਫੌਰੀ ਐਕਸ਼ਨ ਚੋਣ ਕਮਿਸ਼ਨ ਲਵੇ ਜਿਹੜਾ ਕਿ ਜੇਲ੍ਹ ਪ੍ਰਸ਼ਾਸਨ ਹੋਰ ਹਜ਼ਾਰਾਂ ਬੰਦੇ ਜੇਲਾਂ ਦੇ ਵਿੱਚ ਬਿਮਾਰੀ ਨਾਲ ਪੀੜਤ ਨੇ ਜੇਲਾਂ ਚ ਇਨਸਾਨ ਹੀ ਜਾਂਦੇ ਆ ਕੋਈ ਬੇਗਨਾ ਕੋਈ ਗਨਾਈ ਇਹ ਸਾਬਤ ਕਰਨਾ ਵਾ ਸਾਡੇ ਸਤਕਾਰਯੋਗ ਸਪਰੀਮ ਕੋਰਟ ਦੀ ਅਦਾਲਤ ਸਾਡੀ ਜ਼ਿਲ੍ਹਾ ਕੋਰਟ ਨੇ ਜ਼ਿਲ੍ਹਾ ਕੋਰਟ ਜਿਹੜੀ ਆ ਕੋਈ ਫੈਸਲਾ ਸੁਣਾਉਣ ਤੋਂ ਪਹਿਲਾਂ ਹੀ ਲਾਪਰਵਾਹੀ ਦਾ ਕਾਰਨ ਬਣ ਗਈ ਸਾਡੀ ਪੰਜਾਬ ਦੇ ਜ਼ਿਲ੍ਹਿਆਂ ਦਾ ਪ੍ਰਸ਼ਾਸਨ ਤੇ ਇਹ ਜਿਹੜੀਆਂ ਚਾਰ ਜਾਨਾਂ ਗਈਆਂ ਅੱਗੇ ਆਉਣ ਨੂੰ ਤਿਆਰ ਨਹੀਂ ਜਿਹੜੇ ਚਾਰ ਦਿਨੇ ਤਿੰਨ ਪਰਿਵਾਰ ਹੋਰ ਨੇ ਉਹ ਆਂਦੇ ਕਿ ਸਾਡੇ ਪੁੱਤਰੇ ਨਿਕ ਨਿਕਿਆ ਦੋ ਉਹ ਪਿੰਡ ਆ ਕੱਚਾ ਤਨਵਾ ਪਿੰਡ ਇੱਥੇ ਆਣ ਕੇ ਪਤਾ ਲੱਗਾ ਕਿ ਉਸ ਪਿੰਡ ਦੇ ਕੋਈ ਗੁਰਲਾਲ ਸਿੰਘ ਆ ਉਹਦਾ ਮੂੰਹ ਘੜ ਤੋਂ ਘਟ ਵੀ ਤੇ ਚੋਂ ਸਿਰਾਂ ਜਿੱਡਾ ਉਹਦਾ ਮੂੰਹ ਆ ਜਿੱਡਾ ਮੂੰਹ ਹੋਇਆ ਉਹ ਕੀ ਹੋਇਆ ਕੀ ਕਾਰਨ ਬਣਿਆ ਇਹ ਪਤਾ ਨਹੀਂ ਅੰਦਰ ਜਿੱਥੇ ਪੋਸਟਮਾਨ ਹੋਣ ਤੋਂ ਪਹਿਲਾਂ ਜਿੱਥੇ ਆਣ ਕੇ ਲਾਸ਼ਾਂ ਰੱਖਦੇ ਉੱਥੇ ਲਾਸ਼ਾਂ ਪਈਆਂ ਤੇ ਅਸੀਂ ਸਰਕਾਰਾਂ ਨੂੰ ਇਹ ਆਣਿਆ ਵੇਖੋ ਜੇ ਤੁਹਾਡਾ ਕੋਈ ਬੰਦਾ ਸਰਕਾਰੀ ਕੋਈ ਐਮਐਲਏ ਕੋਈ ਮੰਤਰੀ ਕੋਈ ਸੰਤਰੀ ਜੇਲ੍ਹ ਦੇ ਵਿੱਚ ਕੋਈ ਸਹੀ ਤਰੀਕੇ ਨਾਲ ਚੱਲ ਜੇ ਜਿਹੜਾ ਕੋਈ ਅਪਰਾਧਿਕ ਮਾਮਲਾ ਦਰਜ ਹੋਵੇ ਉਹ ਤੇ ਆ ਇਨਸਾਨ ਉਹਨਾਂ ਲਈ ਤੇ ਬਹੁਤ ਵੱਡੀਆਂ ਕੋਸ਼ਿਸ਼ਾਂ ਕਰਕੇ ਤੇ ਉਹਨਾਂ ਦੇ ਜੇਲ੍ਹ ਪ੍ਰਸ਼ਾਸਨ ਵੀ ਤੇ ਸਾਡਾ ਪੰਜਾਬ ਦੇ ਸਰਕਾਰਾਂ ਵੀ ਜਾਂ ਹੋਰ ਸਟੇਟਾਂ ਦੀਆਂ ਸਰਕਾਰਾਂ ਵੀ ਜਿੱਥੋਂ-ਜਿੱਥੋਂ ਦੇ ਵੀ ਉਹ ਹੁੰਦੇ ਨੇ ਉਹਨਾਂ ਦੀ ਟ੍ਰੀਟਮੈਂਟ ਵੀ ਵਧੀਆ ਉਹਨਾਂ ਦੀ ਦੇਖਭਾਲ ਵੀ ਵਧੀਆ 8 ਦਿਨ ਤੋਂ ਤਰਲੇ ਲੈ ਲੈ ਮਰ ਗਏ ਪਰਿਵਾਰ ਦੱਸਦੇ ਆ ਤੇ ਉਹਨਾਂ ਦੀ ਕੋਈ ਟ੍ਰੀਟਮੈਂਟ ਨਹੀਂ ਚੱਜਣਾ ਹੋਈ ਤੇ ਗਾਰਦ ਨਹੀਂ ਲੱਗੀ ਗਾਰਦ ਨਹੀਂ ਲੱਗੀ ਗਾਰਦ ਲਾ ਦਿੰਦੇ ਲੱਗਦਾ ਕਿ ਬਚਾਅ ਹੋ ਸਕਦਾ ਜੇ ਗਾਰਦ ਲੱਗਦੀ ਹੋ ਸਕਦਾ ਚਾਰੇ ਲਾਸ਼ਾਂ ਜਿਹੜੀਆਂ ਅੰਮ੍ਰਿਤਸਰ ਦੀ ਉਸ ਜੇਲ੍ਹ ਚੋਂ ਆਈਆਂ ਵਾ ਉਹ ਵੱਜ ਜਾਂਦੇ ਚਲੋ ਹੁਣੀ ਅਕਾਲਪੁਰਖ ਦਾ ਹੁਕਮ ਆ ਨਾਰਾਈ ਵਾ ਸਕਦੀ ਨਾ ਤਿਲ ਕੱਟ ਸਕਦੀ ਪਰ ਜਦੋਂ ਬਾਪਿਆਂ ਦੇ ਬੱਚੇ ਚਲ ਜਾਂਦੇ ਆ ਵੇਖੋ ਹੱਥੀ ਤੋਰਿਆ ਰਾਜੇ ਜਥਸ ਨੇ ਆਪਣਾ ਬੇਟਾ 14 ਸਾਲ ਦੀ ਬਨਵਾ ਸ੍ਰੀ ਰਾਮਚੰਦਰ ਨੂੰ ਕੋਠੇ ਦੇ ਮਹਲ ਮਹਿਲ ਤੇ ਚੜ ਗਿਆ ਬਿਨਾਂ ਚਰ ਪੁੱਤ ਵੇਖਦੇ ਰਹੇ ਉਹਨਾਂ ਚਰ ਉਹ ਚੀਜ਼ਾਂ ਚਾਹਦਾ ਵੇਖਦਾ ਰਿਹਾ ਮੇਰਾ ਪੁੱਤ ਜਾ ਰਹੇ ਨਹੀਂ ਵੀ ਮੈਂ ਹੱਥੀ 14 ਸਾਲ ਦਾ ਬਣਾ ਤੂੰ ਉਹਨੂੰ ਸ਼ਾਦੀ ਕੇ ਤੇ ਆਤਮ ਤਿਆਗਤੀ ਉਹਨੇ ਆਪਣੀ ਪਰਾਂਤ ਤਿਆਗਤੀ ਤੇ ਪੁੱਤ ਦਾ ਦੁੱਖ ਉਹਨਾਂ ਮਾਪਿਆਂ ਨੂੰ ਬਹੁਤ ਹੁੰਦਾ ਜਿਨ੍ਹਾਂ ਦੇ ਬੱਚੇ ਇਸ ਦੁਨੀਆ ਤੋਂ ਬਿਨਾਂ ਕਿਸੇ ਇਲਾਜ ਤੋਂ ਚਲ ਗਏ ਹੁਣ ਮੰਗ ਕੀ ਕਰਦੇ ਮੰਗ ਇਹੋ ਹੀ ਆਇਆ ਇਹਨਾਂ ਕੋ ਪੁੱਛੋ